ਨਿਸ਼ਾਨ ਸਾਹਿਬ ਇਦਾਂ ਦਾ ਲਵਾਉਣਾ ਜਿਹੜਾ ਧਰਤੀ 'ਚ ਉਤਰਦਾ, ਬੋਰ ਵਾਲਾ, ਇਹ ਆਪਣੇ ਆਪ ਧਰਤੀ 'ਚ ਉਤਰ ਜਾਂਦਾ ਜਦੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਲਾਈਟ ਜਿਹੜੀ ਆ ਸੈਂਸਰ ਨਾਲ ਜਗਦੀ ਆ ਤੇ ਬਾਕੀ ਇਹ ਨਿਸ਼ਾਨ ਸਾਹਿਬ ਜਿਹੜਾ ਧਰਤੀ ਦੇ ਵਿੱਚ ਹੀ ਉਤਰਦਾ, ਧਰਤੀ ਦੇ ਵਿੱਚ ਉਤਰਦਾ ਇਹ ਨਿਸ਼ਾਨ ਸਾਹਿਬ। ਕੋਈ ਖਿੱਚ ਨਹੀਂ, ਕੋਈ ਇਹਦੇ ਉਹ ਦੂਜਾ ਹਾਈਡਰੋਲਿਕ ਪੰਪ ਨਹੀਂ। ਤੇ ਇਹ ਵੀਰ ਨੇ, ਇਹ ਵੀਰਾਂ ਨੇ ਸੇਵਾ ਕੀਤੀ ਹੈ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਣਾ ਨਗਰ ਪਿੰਡ ਕਿਹੜਾ ਵੀ ਇਹ ਸੇਵਾ ਮਹਾਰਾਜ ਪਾਤਸ਼ਾਹ ਤੋਂ ਤੋਂ ਕਿਵੇਂ ਲੈਣਾ ਕੀਤੀ ਵੀ ਇਹ ਇੰਨੀ ਸੋਹਣੀ ਸੇਵਾ, ਇੰਨਾ ਸੋਹਣਾ ਕਾਰਜ ਗੁਰੂ ਸਾਹਿਬ ਦੀ ਕਿਰਪਾ ਨਾਲ ਤੁਸੀਂ ਕੀਤਾ, ਕਿਰਪਾ ਕਰਕੇ ਇਹਦੇ ਬਾਰੇ ਥੋੜਾ ਜਿਹਾ ਦੱਸਣਾ ਕਰੋ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਇਹ ਬਾਬਾ ਜੀ ਦੇਖੋ, ਆਪਣਾ ਕੰਮ ਕਾਫੀ ਪੁਰਾਣਾ ਜੀ।
ਹਾਂਜੀ।
ਸਾਡੇ ਬਜ਼ੁਰਗਾਂ ਤੋਂ ਲਾ ਕੇ, ਮੇਰੇ ਦਾਦਾ ਜੀ ਵੀ ਕਰਦੇ ਹੁੰਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਡੇ ਫਾਦਰ ਸਾਹਿਬ ਨੇ, ਉਹਨਾਂ ਨੇ ਵੀ ਆਪਦੀ ਸਾਰੀ ਉਮਰ ਕੀਤਾ ਕੰਮ।
ਠੀਕ ਹੈ ਜੀ।
ਤੇ ਹੁਣ ਸਾਡੀ ਤੀਜੀ ਪੀੜ੍ਹੀ ਚੱਲ ਪਈ ਜੀ।
ਠੀਕ ਹੈ ਜੀ।
ਤੇ ਇਹ ਸਾਡਾ ਕਾਫੀ ਜਾਨੀ ਪੁਰਾਣਾ ਪੁਰਖੀ ਕਿੱਤਾ ਕਹਿ ਦਿੰਦੇ ਆ।
ਠੀਕ ਹੈ ਜੀ।
ਤੇ ਹਰ ਸਮੇਂ ਬਾਅਦ ਅਸੀਂ ਚੇਂਜ ਕਰਦੇ ਰਹਿੰਦੇ ਆ ਜੀ।
ਠੀਕ ਹੈ ਜੀ।
ਇਹ ਐ ਮੰਨ ਲਓ ਪਹਿਲਾਂ ਤਾਰਾਂ ਵਾਲੇ ਲਾਉਂਦੇ ਹੁੰਦੇ ਸੀ ਬਜ਼ੁਰਗ।
ਹਾਂਜੀ ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਅਸੀਂ ਹਾਈਡ੍ਰੋਲਿਕ ਵੀ ਲਾਉਣ ਲੱਗ ਗਏ।
ਠੀਕ ਹੈ ਜੀ।
ਤੇ ਫਿਰ ਅਸੀਂ ਸਿਸਟਮ ਆਹ ਬੋਰ ਵਾਲਾ ਕੀਤਾ।
ਠੀਕ ਹੈ ਜੀ।
ਇਹ ਵੀ ਬਹੁਤ ਕਾਮਯਾਬ ਆ।
ਠੀਕ ਹੈ ਜੀ।
ਕੋਈ ਦੇਖੋ ਤਾਰ ਨਹੀਂ ਸੱਠ ਫੁੱਟ ਤੇ, ਬਿਨਾਂ ਤਾਰ ਤੋਂ ਖੜੂਗਾ ਜੀ।
ਹਾਂਜੀ। ਆ ਦੇਖੋ ਜੀ, ਕੋਈ ਤਾਰ ਨਹੀਂ, ਬਿਨਾਂ ਤਾਰ ਤੋਂ ਖੜਨਾ ਨੇ। ਹਾਂਜੀ।
ਹਾਂਜੀ, ਫੁੱਲ ਆਪਣੀ ਇਹਦੀ ਗਾਰੰਟੀ ਆ ਕਿਸੇ ਵੀ ਗੱਲ ਦੀ, ਠੀਕ ਹੈ ਜੀ।
ਠੀਕ ਹੈ। ਠੀਕ ਹੈ ਜੀ।
ਤੇ ਸੈਂਸਰ ਵਾਲਾ ਖੰਡਾ ਆਪੇ ਰਾਤ ਨੂੰ ਜਗੂਗਾ, ਸਵੇਰੇ ਬੁਝੂਗਾ।
ਠੀਕ ਹੈ ਜੀ। ਆ ਦੇਖੋ, ਜਿਹੜਾ ਉਹ ਖੰਡਾ ਲਾਇਆ ਹੋਇਆ ਉੱਪਰ ਸੈਂਸਰ ਵਾਲਾ, ਆਪੇ ਲੱਗੂ ਜਦੋਂ ਹਨੇਰਾ ਹੋ ਗਿਆ, ਜਦੋਂ ਦਿਨ ਚੜ ਗਿਆ ਆਪਣੇ ਆਪ ਬੁਝ ਜਾਣਾ। ਹਾਂਜੀ ਵੀਰ ਜੀ।
ਹਾਂਜੀ ਬਾਬਾ ਜੀ, ਨੰਬਰ ਆਪਣਾ ਹੈਗਾ ਚੁਰਾਨਵੇਂ ਛੇ ਬੱਤੀ ਛਪੰਜਾ ਪੰਜ ਸੌ ਬਹੱਤਰ ਜੀ।
ਚੁਰਾਨਵੇਂ ਛੇ ਬੱਤੀ ਜੀ। ਛਪੰਜਾ ਪੰਜ ਸੌ ਬਹੱਤਰ ਨੰਬਰ ਆ ਵੀਰਾਂ ਦਾ।
ਹਾਂਜੀ, ਕਿਸੇ ਨੇ ਕੰਟੈਕਟ ਕਰਨਾ ਹੁੰਦਾ ਤਾਂ ਗੁਰੂ ਘਰ- ਹਾਂਜੀ ਹਾਂਜੀ, ਤੇ ਸਾਡੇ ਨਾਲ ਕੰਟੈਕਟ ਕਰ ਸਕਦਾ ਜੀ।
ਕਿਸੇ ਵੀਰਾਂ ਨੇ ਸੇਵਾ ਕਰਾਉਣੀ ਆ ਹਨਾ? ਠੀਕ ਹੈ ਜੀ।
ਤੇ।